ਪਹਿਲੇ ਨੰਬਰ ਤੇ ਦਇਆ ਆ ਗਈ ਲਾਹੌਰ ਤੋਂ। ਮਹਾਰਾਜ ਨੇ ਗੁੱਟੋਂ ਫੜਿਆ ਤੇ ਪਿੱਛੇ ਤੰਬੂ 'ਚ ਲੈ ਗਏ ਤੇ ਖੜਾਕ ਹੋਇਆ, ਸੀਸ ਧੜ ਨਾਲੋਂ ਜੁਦਾ ਕਰ ਦਿੱਤਾ। ਮਹਾਰਾਜ ਖੂਨ ਨਾਲ ਲੱਥ-ਪੱਥ ਸ਼ਮਸ਼ੀਰ ਲੈ ਕੇ ਫੇਰ ਆ ਗਏ। ਕਹਿੰਦੇ ਉੱਠੋ ਕੋਈ ਸਿੱਖ, ਇੱਕ ਸਿਰ ਹੋਰ ਚਾਹੀਦਾ। ਤੇ ਕਹਿੰਦੇ ਜਦੋਂ ਦੂਜਾ ਸਿਰ ਮੰਗਿਆ, ਉਹ ਅੱਸੀ ਹਜ਼ਾਰ ਦਾ ਇਕੱਠ ਉਹ ਸੀ ਜਿਨ੍ਹਾਂ ਦੇ ਵੱਡੇ ਵਡੇਰੇ ਧੰਨ ਗੁਰੂ ਨਾਨਕ ਸਾਹਿਬ ਤੋਂ ਸਿੱਖੀ ਦੀ ਦਾਤ ਲੈ ਚੁੱਕੇ ਐ, ਜਿਨ੍ਹਾਂ ਨੂੰ ਗੁਰੂ ਘਰ ਤੇ ਯਕੀਨ ਹੈ। ਜੇ ਅੱਜ ਬਾਜਾਂ ਵਾਲਾ ਸਤਿਗੁਰੂ ਸੀਸ ਮੰਗ ਰਿਹਾ ਹੈ, ਸਿਰ ਮੰਗ ਰਿਹਾ ਹੈ, ਉਹਨਾਂ ਨੂੰ ਪਤਾ ਅੱਜ ਕਿਰਪਾ ਵੀ ਫਿਰ ਸਿਰੇ ਦੀ ਕਰੂਗਾ। ਭਰੋਸਾ ਉਹਨਾਂ ਨੂੰ, ਸ਼ੰਕਾ ਨਹੀਂ। ਤੇ ਕਹਿੰਦੇ ਦੂਜਾ ਸਿਰ ਮੰਗਿਆ ਤੇ ਇੱਕ ਹੋਰ ਸਿੱਖ ਉੱਠਿਆ, ਤੇਰਾ ਨਾਂ ਕੀ ਹੈ ਬਈ? ਮਹਾਰਾਜ ਮੇਰਾ ਨਾਂ ਹੈ ਧਰਮਚੰਦ। ਕਿੱਥੋਂ ਆਇਆ? ਕਹਿੰਦਾ ਹਸਤਨਾਪੁਰੀ, ਦਿੱਲੀ। ਹਸਤਨਾਪੁਰੀ ਉਹ ਇਲਾਕਾ ਦਿੱਲੀ ਦਾ, ਮੇਰਠ ਦਿੱਲੀ ਦੇ ਕੋਲ। ਮਹਾਰਾਜ ਕਹਿੰਦੇ ਹਸਤਨਾਪੁਰੀ ਉਸ ਧਰਤੀ ਤੋਂ ਧਰਮ ਆ ਗਿਆ ਜਿੱਥੇ ਧਰਮ ਨਾਂ ਦੀ ਚੀਜ਼ ਹੀ ਨਹੀਂ ਸੀ। ਦੇਖੋ ਧਰਮ ਜ਼ਰੂਰੀ ਹੈ। ਮਹਾਰਾਜ ਗੁੱਟ ਤੋਂ ਫੜ ਕੇ ਅੰਦਰ ਲੈ ਗਏ, ਸ਼ਹੀਦ ਕਰਕੇ ਦੁਬਾਰਾ ਬਾਹਰ ਆ ਗਏ। ਸ਼ਹੀਦੀਆਂ ਦਿੱਤੀਆਂ ਉਹਨਾਂ ਨੇ। ਤੇ ਕਹਿੰਦੇ ਤੀਜੀ ਆਵਾਜ਼ ਦਿੱਤੀ, ਇੱਕ ਸਿਰ ਹੋਰ ਚਾਹੀਦਾ ਹੈ। ਤੇ ਇੱਕ ਹੋਰ ਨਿਮਾਣਾ ਸਿੱਖ ਉੱਠਿਆ, ਗਲ ਵਿੱਚ ਪੱਲਾ ਪਾ ਕੇ, ਮਹਾਰਾਜ ਜੀ ਤੇਰਾ ਨਾਂ ਕੀ ਹੈ? ਕਹਿੰਦਾ ਜੀ ਮੇਰਾ ਨਾਂ ਹਿੰਮਤ ਰਾਏ। ਕਿੱਥੋਂ ਆਇਆ ਹੈ? ਕਹਿੰਦਾ ਜੀ ਮੈਂ ਜਗਨਨਾਥਪੁਰੀ ਤੋਂ। ਬੱਲੇ ਬੱਲੇ, ਉੜੀਸਾ। ਕਿੱਥੇ ਉੜੀਸਾ ਹੈ? ਮਹਾਰਾਜ ਕਹਿੰਦੇ ਜਗਨਨਾਥਪੁਰੀ, ਉਹ ਜਗਨਨਾਥਪੁਰੀ ਜਿੱਥੇ ਗੁਰੂ ਨਾਨਕ ਸਾਹਿਬ ਨੇ ਆਰਤੀ ਉਚਾਰੀ ਸੀ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ। ਪਾਂਡਿਆਂ ਦੇ ਵਿਰੁੱਧ ਆਵਾਜ਼ ਚੁੱਕੀ ਸੀ। ਉਹ ਥਾਲੀਆਂ 'ਚ ਦੀਵੇ ਜਗਾ ਕੇ, ਫੁੱਲ ਜੇ ਰੱਖ ਕੇ, ਧੂਫਾਂ ਲਾ ਕੇ ਕਹਿੰਦੇ ਸੀ ਆਰਤੀ ਭਗਵਾਨ ਦੀ। ਮਹਾਰਾਜ ਕਹਿੰਦੇ ਆਹ ਆਰਤੀ ਤਾਂ ਪੰਜ ਸੱਤ ਮਿੰਟਾਂ ਦੀ ਐ, ਓਏ ਅਕਾਲ ਪੁਰਖ ਦੀ ਆਰਤੀ ਤਾਂ ਹਰ ਵੇਲੇ ਹੋ ਰਹੀ ਐ। ਆਖੋ ਸਤਨਾਮ।
ਵਾਹਿਗੁਰੂ ਜੀ।
ਆ ਜਿਹੜਾ ਆਕਾਸ਼ ਹੈ ਨਾ, ਇਹ ਥਾਲੀ ਹੈ, ਚੰਦ ਤੇ ਸੂਰਜ ਦੀਵੇ ਹੈ, ਜਿੰਨੇ ਫੁੱਲ ਬੂਟੇ ਨੇ ਇਹ ਧੂਫ ਹੈ, ਅਗਰਬੱਤੀਆਂ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ, ਆ ਹੈ ਆਰਤੀ। ਮਹਾਰਾਜ ਨੇ ਮੱਤ ਦੇਤੀ, ਉੱਥੋਂ ਹਿੰਮਤ ਆ ਗਈ ਜਿੱਥੇ ਕੋਈ ਹਿੰਮਤ ਕਰਦਾ ਹੀ ਨਹੀਂ ਸੀ ਗੱਲ ਕਰਨ ਦੀ, ਉਹਨਾਂ ਮੂਹਰੇ ਡਰਦੇ ਸੀ। ਮਹਾਰਾਜ ਨੇ ਸੀਸ ਲੈ ਕੇ ਚੌਥੀ ਵਾਰੀ ਫੇਰ ਆ ਗਏ। ਕਹਿੰਦੇ ਸਿੱਖੋ ਇੱਕ ਹੋਰ ਸਿਰ ਚਾਹੀਦਾ ਹੈ।
ਫਿਰ ਇੱਕ ਹੋਰ ਉੱਠਿਆ ਗੁਰੂ ਦਾ ਲਾਲ, ਮਹਾਰਾਜ ਮੈਂ ਹਾਜ਼ਰ ਹਾਂ। ਉਹ ਤੇਰਾ ਨਾਂ ਕੀ ਹੈ? ਕਹਿੰਦੇ ਜੀ ਮੇਰਾ ਨਾਂ ਆ ਮੋਹਕਮ ਚੰਦ। ਮੋਹਕਮ, ਮੋਹ ਜਿਹਦੇ ਵਿੱਚ ਮੋਹ ਘੱਟ ਹੋਵੇ। ਮਹਾਰਾਜ ਕਹਿੰਦੇ ਮੋਹਕਮ ਕਿੱਥੋਂ ਆਇਆ ਹੈ? ਕਹਿੰਦਾ ਜੀ ਦਵਾਰਕਾਪੁਰੀ, ਯੂਪੀ। ਉਹ ਦਵਾਰਕਾਪੁਰੀ ਜਿੱਥੇ ਪਾਰਜਾਤ ਗੋਪੀ ਲੈ ਆਇਆ ਬ੍ਰਿੰਦਾਵਨ ਮੈਂ ਰੰਗ ਕੀਆ, ਉਹ ਦਵਾਰਕਾਪੁਰੀ ਜਿੱਥੇ ਕ੍ਰਿਸ਼ਨ ਭਗਵਾਨ ਦੀਆਂ ਹਜ਼ਾਰਾਂ ਗੋਪੀਆਂ ਰੱਖੀਆਂ ਸੀ। ਆਖੋ ਸਤਨਾਮ।
ਵਾਹਿਗੁਰੂ
ਉੱਥੋਂ ਜਿੱਥੇ ਮੋਹ ਹੀ ਮੋਹ ਸੀ, ਉੱਥੋਂ ਮੋਹ ਕੰਮ ਆ ਗਿਆ। ਸੀਸ ਲੈ ਲਿਆ। ਪੰਜਵੀਂ ਵਾਰੀ ਫੇਰ ਸਟੇਜ ਤੇ ਆ ਕੇ ਕਹਿੰਦੇ ਇੱਕ ਸਿਰ ਹੋਰ ਚਾਹੀਦਾ। ਤੇ ਕਹਿੰਦੇ ਜਿੱਥੇ ਦਇਆ ਆ ਗਈ ਉੱਥੇ ਧਰਮ ਆ ਗਿਆ। ਧੌਲ ਧਰਮ ਦਇਆ ਕਾ, ਦਇਆ ਮਾਂ ਹੈ ਤੇ ਧਰਮ ਪੁੱਤ ਹੈ। ਬਾਣੀ ਕਹਿੰਦੀ ਹੈ ਜੇ ਦਇਆ ਨਹੀਂ ਤੇ ਧਰਮੀ ਨਹੀਂ। ਦਇਆ ਆ ਗਈ ਉੱਥੇ ਧਰਮ ਆ ਗਿਆ। ਧਰਮ ਨੂੰ ਚਲਾਉਣ ਲਈ ਹਿੰਮਤ ਚਾਹੀਦੀ ਹੈ, ਹਿੰਮਤ ਚਾਹੀਦੀ ਹੈ ਧਰਮੀ ਬੰਦੇ 'ਚ, ਤਾਂ ਉਹ ਧਰਮ 'ਚ ਪੂਰਾ ਰਹੂਗਾ। ਤੇ ਹਿੰਮਤ ਉਹ ਕਰੂਗਾ ਹੱਕ ਸੱਚ ਤੇ ਡਟਣ ਦੀ, ਖੜਨ ਦੀ, ਜਿਹ 'ਚ ਮੋਹ ਕਮ ਹੋਊਗਾ। ਜਿਹਨੂੰ ਬੱਚਿਆਂ ਦਾ ਹੀ ਮੋਹ ਆਊਗਾ ਉਹ ਕੀ ਸ਼ਹੀਦੀ ਪਾਊਗਾ ਬਈ। ਜਿਹਨੂੰ ਪਿੰਡ ਦਾ ਹੀ ਮੋਹ ਜਾਗ ਪਿਆ ਉਹ ਬਾਰਡਰਾਂ ਤੇ ਲੜਨ ਨਹੀਂ ਲੱਗਿਆ। ਹਿੰਮਤ ਲਈ ਮੋਹ ਕਮ ਜ਼ਰੂਰੀ ਹੈ। ਤੇ ਜਿੱਥੇ ਇਹ ਚਾਰ ਗੁਣ ਆ ਗਏ ਨਾ, ਦਇਆ, ਧਰਮ, ਹਿੰਮਤ, ਮੋਹ ਕਮ, ਉੱਥੇ ਫਿਰ ਸਾਹਿਬ ਆ ਜਾਂਦਾ ਹੈ। ਆਖੋ ਸਤਨਾਮ।
ਵਾਹਿਗੁਰੂ।
ਪੰਜਵਾਂ ਪਿਆਰਾ ਭਾਈ ਸਾਹਿਬ ਚੰਦ ਕਿੱਥੋਂ ਆਇਆ ਹੈ? ਕਹਿੰਦਾ ਜੀ ਨਾਨਕ ਝੀਰੇ ਤੋਂ, ਬਿਦਰ ਤੋਂ, ਕਰਨਾਟਕ। ਕਿੰਨੀ ਦੂਰੋਂ ਵੇਖੋ, ਵੀਹ ਵੀਹ ਦਿਨ ਪੈਦਲ ਚੱਲ ਕੇ ਸੰਗਤ ਅਨੰਦਪੁਰ ਆਈ ਸੀ ਵਿਸਾਖੀ ਤੇ। ਵੀਹ ਵੀਹ ਦਿਨ ਪੈਦਲ ਚੱਲ ਕੇ, ਕੋਈ ਗੱਡਿਆਂ ਤੇ, ਕੋਈ ਊਠਾਂ ਤੇ, ਕੋਈ ਘੋੜਿਆਂ ਤੇ, ਕੋਈ ਖੱਚਰਾਂ ਤੇ। ਅੱਸੀ ਹਜ਼ਾਰ ਦਾ ਇਕੱਠ ਕਹਿ ਲੈਣਾ। ਤੇ ਮਹਾਰਾਜ ਨੇ ਫਿਰ ਪੰਜਾਂ ਦੇ ਸੀਸ ਜੁਦਾ ਕੀਤੇ, ਫਿਰ ਪੰਜਾਂ ਦੇ ਸੀਸ ਦੁਬਾਰਾ ਇੱਕ ਦਾ ਸੀਸ ਦੂਜੇ ਧੜ ਨਾਲ, ਦੂਜੇ ਦਾ ਸੀਸ ਤੀਜੇ ਦੇ ਧੜ ਨਾਲ ਲਾਇਆ, ਅੱਡ ਅੱਡ ਜੋੜ ਤੇ ਸਿਰ। ਤੇ ਮਹਾਰਾਜ ਨੇ ਕਹਿੰਦੇ ਫਿਰ ਐਸੀ ਕਲਾ ਵਰਤਾਈ ਕਿ ਮਿਰਤਕ ਕੋ ਪਾਇਓ ਤਨ ਸਾਸਾ ਬਿਛਰਤ ਆਣ ਮਲਾਇਆ, ਸਤਿਗੁਰ ਮੇਰਾ ਮਾਰ ਜੀਵਾਲੇ, ਮੋਇਆਂ 'ਚ ਜਾਨ ਪਾ ਕੇ ਦੁਬਾਰਾ ਲਿਆਏ ਸਟੇਜ ਤੇ। ਆਖੋ ਸਤਨਾਮ।
ਵਾਹਿਗੁਰੂ
ਗੱਜ ਕੇ ਬੋਲੋ ਜੀ ਸਤਨਾਮ।
ਵਾਹਿਗੁਰੂ ਜੀ।
ਸਤਿਗੁਰ ਮੇਰਾ ਜੀ ਮਾਰ ਜੀਵਾਲੇ, ਮਾਰ ਜੀਵਾਲੇ, ਸਤਿਗੁਰ ਮੇਰਾ ਮਾਰ ਜੀਵਾਲੇ, ਮਾਰ ਜੀਵਾਲੇ।
ਮੇਰਾ ਜੀ ਮਾਰ ਜੀ ਵਾਲੇ, ਮਾਰ ਜੀ ਵਾਲੇ, ਸਤਿਗੁਰ ਮੇਰਾ ਜੀ
ਮਾਰ ਜੀਵਾਲੇ, ਮਾਰ ਜੀਵਾਲੇ।
ਸਤਿਗੁਰ ਮੇਰਾ ਜੀ ਮਾਰ ਜੀ ਵਾਲੇ, ਮਾਰ ਜੀ ਵਾਲੇ, ਸਤਿਗੁਰ ਮੇਰਾ ਜੀ ਮਾਰ ਜੀ ਵਾਲੇ, ਮਾਰ ਜੀ ਵਾਲੇ।
ਸਾਰੇ ਬੋਲੋ, ਸਤਿਗੁਰ ਮੇਰਾ ਜੀ ਮਾਰ ਜੀ ਵਾਲੇ, ਮਾਰ ਜੀ ਵਾਲੇ। ਬੋਲੋ ਸਤਿਗੁਰ
ਮਾਰ ਜੀ ਵਾਲੇ।
ਭੈਣੋ, ਤੁਹਾਡੀ ਆਵਾਜ਼ ਘਟ ਗਈ, ਗੱਜ ਕੇ ਬੋਲੋ, ਸਤਿਗੁਰ ਮੇਰਾ ਜੀ ਮਾਰ ਜੀ ਵਾਲੇ, ਮਾਰ ਜੀ ਵਾਲੇ। ਸਤਿਗੁਰ ਮੇਰਾ ਜੀ ਮਾਰ ਜੀ ਵਾਲੇ, ਮਾਰ ਜੀ ਵਾਲੇ।
ਮੇਰਾ ਜੀ ਮਾਰ
ਜੀਵਾਲੇ, ਮਾਰ ਜੀਵਾਲੇ, ਸਤਿਗੁਰ ਮੇਰਾ ਜੀ ਮਾਰ ਜੀਵਾਲੇ, ਮਾਰ ਜੀਵਾਲੇ।
ਸਤਿਗੁਰ ਮੇਰਾ ਜੀ ਮਾਰ ਜੀ ਵਾਲੇ, ਮਾਰ ਜੀ ਵਾਲੇ, ਸਤਿਗੁਰ ਮੇਰਾ ਜੀ ਮਾਰ ਜੀ ਵਾਲੇ, ਮਾਰ ਜੀ ਵਾਲੇ।
ਭੈਣਾਂ ਬੋਲੋ, ਸਤਿਗੁਰ ਮੇਰਾ ਜੀ
ਮਾਰ ਜੀ ਵਾਲੇ।
ਸਤਿਗੁਰ ਮੇਰਾ ਮਾਰ ਜੀ ਵਾਲੇ, ਸਤਿਗੁਰ ਮੇਰਾ ਮਾਰ ਜੀ ਵਾਲੇ।
ਸਤਿਗੁਰ
ਮੇਰਾ ਮਾਰ ਜੀਵਾਲੇ, ਸਤਿਗੁਰ ਮੇਰਾ ਮਾਰ ਜੀਵਾਲੇ।
ਸਤਿਗੁਰ ਮੇਰਾ ਮਾਰ ਜੀ ਵਾਲੇ, ਸਤਿਗੁਰ ਮੇਰਾ ਮਾਰ ਜੀ ਵਾਲੇ।
ਸਤਿਗੁਰ ਮੇਰਾ ਜੀ ਮਾਰ ਜੀ ਵਾਲੇ, ਮਾਰ ਜੀ ਵਾਲੇ। ਸਤਿਗੁਰ ਮੇਰਾ ਜੀ ਮਾਰ ਜੀ ਵਾਲੇ, ਮਾਰ ਜੀ ਵਾਲੇ।
ਮੇਰਾ ਜੀ
ਮਾਰ ਜੀਵਾਲੇ, ਮਾਰ ਜੀਵਾਲੇ, ਸਤਿਗੁਰ ਮੇਰਾ ਜੀ ਮਾਰ ਜੀਵਾਲੇ, ਮਾਰ ਜੀਵਾਲੇ।
ਸਤਿਗੁਰ ਮੇਰਾ ਜੀ ਮਾਰ ਜੀ ਵਾਲੇ, ਮਾਰ ਜੀ ਵਾਲੇ, ਸਤਿਗੁਰ ਮੇਰਾ ਜੀ ਮਾਰ ਜੀ ਵਾਲੇ, ਮਾਰ ਜੀ ਵਾਲੇ।
ਭੈਣਾਂ ਬੋਲੋ, ਸਤਿਗੁਰ ਮੇਰਾ ਜੀ, ਹਾਂ ਸਤਿਗੁਰ
ਮਾਰ ਜੀ ਵਾਲੇ।
ਸਤਿਗੁਰ ਮੇਰਾ ਮਾਰ ਜੀ ਵਾਲੇ, ਸਤਿਗੁਰ ਮੇਰਾ ਸਰਬ ਪ੍ਰਤਪਾਲੇ। ਸਮਰੱਥ ਹੈ ਸਾਡਾ ਗੁਰੂ, ਜੇ ਚਾਵੇ ਮੋਇਆਂ ਚ ਜਾਨ ਪਾ ਸਕਦਾ ਹੈ। ਆਖੋ ਸਤਨਾਮ।
ਵਾਹਿਗੁਰੂ ਜੀ।
ਜੇ ਚਾਵੇ, ਪ੍ਰਭ ਭਾਵੈ ਬਿਨ ਸਾਸ ਤੇ ਰੱਖੈ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ, ਪ੍ਰਭ ਭਾਵੇ ਤਾਂ ਪਤਿਤ ਉਧਾਰੈ। ਜੇ ਉਹਨੂੰ ਭਾ ਗਿਆ, ਵੱਡੇ ਵੱਡੇ ਪਾਪੀਆਂ ਨੂੰ ਤਾਰ ਦਿੰਦਾ। ਆਖੋ ਸਤਨਾਮ।
ਵਾਹਿਗੁਰੂ ਜੀ।
ਮੋਇਆਂ 'ਚ ਜਾਨ ਪਾ ਕੇ ਦੁਬਾਰਾ ਸਟੇਜ ਤੇ ਲਿਆਂਦਾ। ਨੀਲੇ ਤੇ ਕੇਸਰੀ ਬਾਣੇ ਉੱਪਰੋਂ ਕਿਰਪਾਨਾਂ, ਕਛਹਿਰੇ, ਕੜੇ, ਕੰਘੇ ਤਿਆਰ ਬਰ ਤਿਆਰ ਕੀਤੇ ਪੰਜੇ। ਫਿਰ ਮਹਾਰਾਜ ਕਹਿੰਦੇ ਉਹ ਵੱਡਾ ਇਕੱਠ ਹੈਰਾਨ ਹੋ ਕੇ ਦੇਖ ਰਿਹਾ, ਆਹ ਕੀ ਕਰ ਲਿਆ ਮਹਾਰਾਜ ਨੇ। ਪਹਿਲਾਂ ਪੰਜਾਂ ਦੇ ਸੀਸ ਲੈ ਤੇ ਫਿਰ ਪੰਜਾਂ ਨੂੰ ਦੁਬਾਰਾ ਜਿਉਂਦੇ ਕਰ ਲਿਆ। ਆਖੋ ਸਤਨਾਮ।
ਵਾਹਿਗੁਰੂ ਜੀ।
ਗੁਰੂ ਮੌਤ ਨਹੀਂ ਦਿੰਦਾ ਪਿਆਰਿਓ, ਗੁਰੂ ਜ਼ਿੰਦਗੀ ਦਿੰਦਾ। ਗੁਰੂ ਵੀ ਕਦੇ ਮੌਤ ਦਿੰਦਾ? ਤੇ ਕਹਿੰਦੇ ਜਦੋਂ ਪੰਜ ਪਿਆਰੇ ਸਟੇਜ ਤੇ ਆਏ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਬਾਟਾ ਮੰਗਾਇਆ ਸਰਬਲੋਹ ਦਾ, ਬਹੁਤ ਵੱਡਾ ਬਾਟਾ। ਬਾਟੇ ਵਿੱਚ ਫਿਰ ਸਤਲੁਜ ਦਾ ਜਲ ਪਾਇਆ। ਆਖੋ ਸਤਨਾਮ।
ਵਾਹਿਗੁਰੂ ਜੀ।
ਅੱਜ ਸੰਤਾਂ ਨੇ, ਸੀਚੇ ਵਾਲੀਆਂ ਨੇ ਜਿਹੜੀ ਕਾਲੀ ਵੇਈ ਨਦੀ ਸੀ ਨਾ ਸੁਲਤਾਨਪੁਰ ਲੋਧੀ, ਉਹਦੀ ਸਫਾਈ ਕੀਤੀ, ਬਹੁਤ ਸੋਹਣਾ ਬਣਾਇਆ ਮਾਹੌਲ ਕਿ ਗੁਰੂ ਨਾਨਕ ਸਾਹਿਬ ਦੇ ਚਰਨ ਪਏ, ਮਹਾਰਾਜ ਨੇ ਚੁੱਭੀ ਲਾਈ ਸੀ ਜਦੋਂ ਮੂਲ ਮੰਤਰ ਲਿਆਂਦਾ। ਤੇ ਓਨੀ ਹੀ ਕੀਮਤੀ ਹੈ ਸਤਲੁਜ ਦਰਿਆ ਦੀ ਨਦੀ ਦਾ ਪਾਣੀ, ਕਿਉਂਕਿ ਉਹ ਸਤਲੁਜ ਦਰਿਆ ਦਾ ਪਾਣੀ ਹੈ ਜਿਹਨੂੰ ਖੰਡੇ ਬਾਟੇ ਦਾ ਜਦੋਂ ਪਹਿਲੀ ਵਾਰੀ ਅੰਮ੍ਰਿਤ ਤਿਆਰ ਕੀਤਾ ਮਹਾਰਾਜ ਨੇ, ਤੇ ਸਤਲੁਜ ਦਰਿਆ ਦਾ ਪਾਣੀ ਪਾਇਆ। ਆਖੋ ਸਤਨਾਮ।
ਵਾਹਿਗੁਰੂ ਜੀ।
ਹੁਣ ਸੁਣਿਓ ਧਿਆਨ ਨਾਲ, ਦਇਆ ਧਰਮ ਹਿੰਮਤ ਮੋਹਕਮ ਸਾਹਿਬ। ਤੇ ਬਾਟਾ ਲਿਆਂਦਾ, ਬਾਟਾ ਦੇਖਿਆ ਨਾ, ਵਿਚਾਲੋਂ ਨੀਵਾਂ ਤੇ ਪਾਸਿਓਂ ਉੱਚਾ। ਕਹਿ ਦਿਓ ਵਿਚਾਲਿਓ ਨੀਵਾਂ ਤੇ ਪਾਸਿਓਂ, ਮਤਲਬ ਗੁਰਸਿੱਖਾਂ ਦਾ ਮਨ ਨੀਵਾਂ ਤੇ ਮੱਤ ਉੱਚੀ। ਉੱਚੀ ਮੱਤ ਦਾ ਮਾਲਕ ਬਣਾਇਆ ਤੈਨੂੰ ਤੇ ਮਨ ਨੀਵਾਂ। ਕਬੀਰ ਰੋੜਾ ਹੋਏ ਰੋ ਬਾਟ ਕਾ ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਂ ਹੀ ਮਿਲੇ ਭਗਵਾਨ। ਇੱਕ ਵਾਰੀ ਪੜ੍ਹੀਏ ਜੀ, ਗੱਜ ਕੇ ਪੜ੍ਹਿਆ ਕਰੋ ਨਾਲ ਨਾਲ। ਤੁਸੀਂ ਸਾਡਾ ਕੱਲਿਆਂ ਦਾ ਜ਼ੋਰ ਲਵਾਈ ਜਾਂਦੇ ਆ, ਆਪ ਤੁਸੀਂ ਬੋਲਦੇ ਨਹੀਂ, ਤੇ ਲੰਗਰ ਪਾਣੀ ਵੱਧ ਛਕੀ ਬੈਠੇ ਆ ਸਾਡੇ ਨਾਲੋਂ ਵੀ। ਅੱਜ ਤਾਂ ਅਸੀਂ ਕੱਲੀ ਚਾਹ ਹੀ ਪੀਤੀ ਹੈ, ਤੇ ਤੁਸੀਂ ਕੀ ਕੁਛ ਖਾਧਾ? ਬਾਬਾ ਜੀ ਕੋਲੇ ਨਾ ਸੁਣਿਓ ਧਿਆਨ ਨਾਲ, ਨਾਨਕਸਰ ਤਬਲਾ ਵੱਜਦਾ ਨਾ, ਤੇ ਉਹ ਧਾਮੇ ਤੇ ਲਾਉਂਦੇ ਆ ਆਟਾ, ਥੋੜਾ ਜਿਹਾ ਆਟਾ, ਤੇ ਜਦੋਂ ਆਟਾ ਲਾ ਕੇ ਉੱਤੇ ਮਾਰਦਾ ਧੱਫਾ, ਨਾਲੇ ਤਾਂ ਆਟਾ ਬੁੜਕ ਕੇ ਛੱਤ ਨਾਲ ਵੱਜਦਾ, ਤੇ ਨਾਲੇ ਉਹਦੀ ਗੂੰਜ ਪੈਂਦੀ ਹੈ ਧੂਮ ਜ਼ੋਰ ਦੀ। ਤੇ ਤੁਸੀਂ ਬੋਲੋ ਗੱਜ ਕੇ, ਤੁਹਾਡੇ ਨਾਲੋਂ ਤਾਂ ਫਿਰ ਉਹ ਧਾਮਾ ਚੰਗਾ। ਉਹ ਤੇ ਮਾੜਾ ਜਿਹਾ ਆਟਾ ਪੇੜਾ ਲਾਇਆ ਤੇ ਕਿੰਨੀ ਗੂੰਜ ਦਿੰਦਾ। ਤੁਸੀਂ ਚਾਰ ਚਾਰ ਪੇੜੇ ਖਾਈ ਬੈਠੇ ਸਵੇਰ ਦੇ, ਤੇ ਤੁਹਾਡੀ ਆਵਾਜ਼ ਨਹੀਂ ਆਉਂਦੀ ਭਾਈ। ਇਸ ਕਰਕੇ ਮਹਾਰਾਜ ਕਹਿੰਦੇ ਗੁਰਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਕਿੰਨਾ ਮਨ ਨੀਵਾਂ? ਜਿਹਦਾ ਮਨ ਨੀਵਾਂ ਹੈ ਨਾ, ਇੰਨਾ ਕੁ ਨੀਵਾਂ ਕਰ ਲਾ ਆਪਣੇ ਮਨ ਨੂੰ ਕਿ ਗੁਰੂ ਦਾ ਰੂਪ ਹੋ ਜਾ ਸਿੱਖਾ। ਆਖੋ ਸਤਨਾਮ।